ਸਿਸੋਦੀਆ ਨੇ ਕਿਸ ਲਿਹਾਜ਼ ਦੇ ਨਾਲ ਇਹ ਬਿਆਨ ਦਿੱਤਾ ਹੈ? ਉਹਨਾਂ ਨੂੰ ਪੰਜਾਬ ਦੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ ਹੈ। ਪੰਜਾਬ ਦੇ ਲੋਕ ਧੱਕਾ ਨਹੀਂ ਹੋਣ ਦੇਣਗੇ, ਇਹ ਕਹਿਣਾ ਸੀ ਕਾਂਗਰਸ ਦੇ ਸਾਬਕਾ ਕੈਬਨਿਟ ਮੰਤਰੀ ਕਾਕਾ ਰਣਦੀਪ ਸਿੰਘ ਨਾਭਾ ਦਾ। ਤੇ ਉਹ ਹੀ ਕਾਂਗਰਸ ਪਾਰਟੀ ਦਫ਼ਤਰ ਅਮਲੋਹ ਵਿਖੇ ਆਉਣ ਵਾਲੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਸਬੰਧ ਦੇ ਵਿੱਚ ਮੀਟਿੰਗ ਕਰਨ ਦੇ ਲਈ ਪਹੁੰਚੇ ਸਨ। ਤੇ ਇਸ ਮੌਕੇ ਤੇ ਰਣਦੀਪ ਸਿੰਘ ਨੇ ਕਿਹਾ ਕਿ ਕਾਂਗਰਸੀਆਂ ਦੇ ਵਿੱਚ ਚੋਣਾਂ ਨੂੰ ਲੈ ਕੇ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਤੇ ਲੋਕਾਂ ਦੀ ਰਾਏ ਅਨੁਸਾਰ ਹੀ ਜ਼ਿਲ੍ਹਾ ਪ੍ਰੀਸ਼ਦ ਤੇ ਜਿਹੜਾ ਹੈ ਬਲਾਕ ਸੰਮਤੀ ਦੇ ਲਈ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਖੜੇ ਕੀਤੇ ਜਾਣਗੇ ਤੇ ਮੇਰੇ ਵੱਲੋਂ ਪਿੰਡ ਪਿੰਡ ਜਾ ਕੇ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾਵੇਗਾ ਤੇ 2027 ਦਾ ਸਮਾਂ ਕਾਂਗਰਸ ਪਾਰਟੀ ਦੇ ਲਈ ਸੁਨਹਿਰੀ ਜਿਹੜਾ ਬਣ ਗਿਆ ਹੈ। ਦੱਸ ਦਈਏ ਕਿ ਕਾਂਗਰਸ ਦੇ ਸਾਬਕਾ ਕੈਬਨਿਟ ਮੰਤਰੀ ਕਾਕਾ ਰਣਦੀਪ ਸਿੰਘ ਨਾਭਾ ਜੋ ਨੇ ਉਹ ਕਾਂਗਰਸ ਪਾਰਟੀ ਦਫ਼ਤਰ ਅਮਲੋਹ ਵਿਖੇ ਆਉਣ ਵਾਲੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਸਬੰਧ ਵਿੱਚ ਮੀਟਿੰਗ ਕਰਨ ਦੇ ਲਈ ਪਹੁੰਚੇ ਸਨ। ਤੇ ਇਸੇ ਮੌਕੇ ਤੇ ਰਣਦੀਪ ਸਿੰਘ ਨੇ ਕਿਹਾ ਕਿ ਕਾਂਗਰਸੀਆਂ ਦੇ ਵਿੱਚ ਚੋਣਾਂ ਨੂੰ ਲੈ ਕੇ ਭਾਰੀ ਉਤਸ਼ਾਹ ਜਿਹੜਾ ਪਾਇਆ ਜਾ ਰਿਹਾ ਤੇ ਉੱਥੇ ਲੋਕਾਂ ਦੀ ਰਾਏ ਅਨੁਸਾਰ ਹੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਲਈ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਜਿਹੜੇ ਨੇ ਖੜੇ ਕੀਤੇ ਜਾਣਗੇ। ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਮੇਰੇ ਵੱਲੋਂ ਪਿੰਡ ਪਿੰਡ ਜਾ ਕੇ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਪ੍ਰਚਾਰ ਉਹ ਕੀਤਾ ਜਾਵੇਗਾ ਤਾਂ ਕਿ 2027 ਦਾ ਸਮਾਂ ਕਾਂਗਰਸ ਪਾਰਟੀ ਦੇ ਲਈ ਜਿਹੜੀ ਉਹ ਸੁਨਹਿਰੀ ਬਣ ਸਕੇ। ਸਿਸੋਦੀਆ ਨੇ ਕਿਸ ਲਿਹਾਜ਼ ਦੇ ਨਾਲ ਇਹ ਬਿਆਨ ਦਿੱਤਾ ਹੈ? ਉਹਨਾਂ ਨੂੰ ਪੰਜਾਬ ਦੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ ਹੈ। ਪੰਜਾਬ ਦੇ ਲੋਕ ਧੱਕਾ ਨਹੀਂ ਹੋਣ ਦੇਣਗੇ, ਇਹ ਕਹਿਣਾ ਸੀ ਕਾਂਗਰਸ ਦੇ ਸਾਬਕਾ ਕੈਬਨਿਟ ਮੰਤਰੀ ਕਾਕਾ ਰਣਦੀਪ ਸਿੰਘ ਨਾਭਾ ਦਾ।
ਵੱਲੋਂ ਸਾਡੇ ਪ੍ਰਧਾਨ ਜੀ ਜਗਬੀਰ ਖੁਰਾਣਾ ਸਾਹਿਬ ਤੇ ਸਾਡੇ ਮੰਡੀ ਗੋਬਿੰਦਗੜ੍ਹ ਦੇ ਪ੍ਰਧਾਨ ਦੱਤਾ ਜੀ ਦੀ ਅਗਵਾਈ ਹੇਠ ਇਹ ਮੀਟਿੰਗ ਰੱਖੀ ਗਈ ਸੀ ਔਰ ਲੋਕਾਂ 'ਚ ਉਤਸ਼ਾਹ ਦੇਖਣ ਨੂੰ ਬਹੁਤ ਮਿਲਿਆ ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਕਾਫੀ ਬਹੁਮਤ ਬਲਾਕ ਸੰਮਤੀ ਦੇ ਜ਼ਿਲ੍ਹਾ ਪਰਿਸ਼ਦ ਦੇ ਜਿੱਤ ਹਾਸਲ ਕਰੂਗੀ। ਅੱਜ ਹਲੇ ਇਕੱਲੇ ਇਹਨਾਂ ਨੂੰ ਬੇਨਤੀ ਕੀਤੀ ਹੈ, ਜਿਵੇਂ ਸਾਡੇ ਕਮੇਟੀ ਮੈਂਬਰ ਹੋਣਗੇ, ਸੀਨੀਅਰ ਮੈਂਬਰ ਹੋਣਗੇ, ਸਾਡੇ 4-5 ਪਿੰਡਾਂ ਦਾ ਜਿਹੜਾ ਸੰਮਤੀ ਦਾ ਜ਼ੋਨ ਬਣਦਾ ਹੈ, ਉਹਦੇ ਆਧਾਰ ਤੇ ਉਹਨਾਂ ਦੀ ਡਿਊਟੀ ਲਾਈ ਜਾਊਗੀ। ਨਾਲ ਸਾਬਕਾ ਸੰਮਤੀ ਮੈਂਬਰ ਨਾਲ ਲੱਗੂਗਾ ਔਰ ਪ੍ਰਧਾਨ ਜੀ ਨਾਲ ਰਾਏ ਕਰਕੇ ਜਿਹਨੇ ਨੁਮਾਇੰਦੇ ਨੂੰ ਖੜਾਉਣਗੇ, ਜਿਹੜੇ ਲੋਕ ਚਾਹਣਗੇ, ਉਹਨਾਂ ਨੂੰ ਅਸੀਂ ਨੁਮਾਇੰਦਗੀ ਦੇਵਾਂਗੇ ਔਰ ਮੈਂ ਉਹਨਾਂ ਨਾਲ ਜਾ ਕੇ ਪਿੰਡ ਪਿੰਡ ਸਾਰਿਆਂ ਨੂੰ ਬੇਨਤੀ ਕਰਾਂਗਾ ਤਾਂ ਕਿ ਕਾਂਗਰਸ ਪਾਰਟੀ ਦੇ ਤਹਿਤ ਅਪੀਲ ਕਰਾਂਗਾ ਕਿ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੋ ਤਾਂ ਕਿ ਗਾਹਾਂ ਆਉਣ ਵਾਲਾ ਸਮਾਂ 27 ਦਾ ਸਮਾਂ ਸੁਨਹਿਰੀ ਬਣ। ਦੇਖੋ, ਕੋਈ ਵੀ ਨੁਮਾਇੰਦੇ ਨੂੰ ਤੁਸੀਂ ਪੁੱਛੋਗੇ, ਹਰ ਨੁਮਾਇੰਦਾ ਕਹੂਗਾ ਕਿ ਪੂਰਾ ਉਤਸ਼ਾਹ ਹੈ। ਇਹ ਤਾਂ ਹੁਣ ਲੋਕ ਕਹਿਣਗੇ, ਲੋਕਾਂ ਨੂੰ ਪੁੱਛੋਗੇ, ਲੋਕ ਦੱਸਣਗੇ, ਪਰ ਮੈਨੂੰ ਪੂਰਨ ਵਿਸ਼ਵਾਸ ਹੈ ਆਉਣ ਵਾਲਾ ਸਮਾਂ ਪੰਜਾਬ ਦਾ 2027 'ਚ ਕਾਂਗਰਸ ਪਾਰਟੀ ਦਾ ਹੋਊਗਾ ਔਰ ਕਾਂਗਰਸ ਪਾਰਟੀ ਸੱਤਾ ਸਰਕਾਰ ਬਣਾਊਗੀ ਔਰ ਉਦੋਂ ਤੱਕ ਅਸੀਂ ਲੜਾਈ, ਇਹ ਜਿਹੜੀ ਨਵੀਂ ਜਮਾਤ ਪੰਜਾਬ 'ਚ ਪੈਦਾ ਹੋਈ ਹੈ, ਝੂਠ ਸੱਚ ਬੋਲਣ ਵਾਲੀ ਜਮਾਤ, ਇਹਨਾਂ ਦੇ ਸਾਹਮਣੇ ਤਕੜੇ ਹੋ ਕੇ ਲੜਾਈ ਲੜਾਂਗੇ, ਟੱਕਰ ਲਵਾਂਗੇ। ਹੁਣ ਤਾਂ ਲੋਕ ਹੀ ਇਹਦਾ ਜਵਾਬ ਦੇਣਾ ਸ਼ੁਰੂ ਕਰਤਾ। ਤੁਸੀਂ ਦੇਖਿਆ ਲੋਕਾਂ ਨੇ ਘੇਰਨਾ ਸ਼ੁਰੂ ਕਰਤਾ। ਲੋਕ ਨਹੀਂ ਕਦੇ, ਦੇਖੋ ਲੋਕਾਂ ਦੀ ਤਾਕਤ ਹੈ, ਲੋਕਾਂ ਦੀ ਤਾਕਤ ਕਰਕੇ ਸਰਕਾਰਾਂ ਬਣਦੀ ਹੈ। ਜੇ ਤਾਕਤ ਨੂੰ ਠੇਸ ਪਹੁੰਚੂਗੀ, ਲੋਕਾਂ ਨੂੰ ਠੇਸ ਪਹੁੰਚੂਗੀ, ਲੋਕ ਉਹਦੇ ਵਿਰੋਧ 'ਚ ਉਤਰ ਆਉਣਗੇ ਔਰ ਜੇ ਵਿਰੋਧ 'ਚ ਉਤਰਨਗੇ, ਨੁਕਸਾਨ ਸਰਕਾਰ ਦਾ ਹੋਊ।
ਸਿਸੋਦੀਆ ਸਾਹਿਬ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੈਂ ਸਮਝਦਾ ਇੱਕ ਐਡੇ ਉੱਚ ਕੋਟੀ ਦੇ ਲੀਡਰ ਐਡਾ ਛੋਟੀ ਸੋਚ ਰੱਖਦੇ ਹੋਣ, ਮੈਨੂੰ ਸ਼ਰਮਿੰਦਗੀ ਆਉਂਦੀ ਹੈ ਉਹਦੇ ਬਾਰੇ ਜ਼ਿਕਰ ਕਰਨਾ। ਔਰ ਕਿਸ ਜਰੀਏ ਨਾਲ, ਕਿਸ ਲਿਹਾਜ਼ੇ ਨਾਲ ਉਹਨਾਂ ਨੇ ਬਿਆਨ ਦਿੱਤਾ, ਮੇਰਾ ਖਿਆਲ ਉਹਨਾਂ ਨੂੰ ਪੰਜਾਬ ਦਾ ਇਤਿਹਾਸ ਯਾਦ ਹੋਣਾ ਚਾਹੀਦਾ ਹੈ। ਨਾ ਪੰਜਾਬੀਆਂ ਨੇ ਜ਼ੁਲਮ ਅੰਗਰੇਜ਼ਾਂ ਦਾ ਸਹਿਆ, ਨਾ ਮੁਗਲਾਂ ਦਾ ਸਹਿਆ, ਔਰ ਜੇ ਪੰਜਾਬੀਆਂ ਨਾਲ ਉਹ ਵਿਤਕਰਾ ਕਰਨਗੇ, ਤਸ਼ੱਦਦ ਕਰਨਗੇ।